ਬੀਚ ਵੀ ਆ ਗਈ। ਨਾਈ ਨਾਈ ਇੱਕ ਨੋ। ਆਹ ਵਿਊ ਆਉਂਦਾ ਉੱਪਰ ਚੜ੍ਹ ਕੇ। ਇੱਕ ਤੋਪ ਹੋਰ ਆ ਗਈ। ਬੜੇ ਪੁਰਾਣੇ
ਇੰਨੇ ਕੁ ਪੈਸੇ ਲੈ ਗਏ, ਇਹ ਤਾਂ ਗਲਤ ਗੱਲ ਹੈ।
ਲੱਗਿਆ ਹੋਇਆ ਟਿਕਟ ਦਾ ਸਾਈਨ। ਗੁਰਲੀਨ ਦੀ ਹਾਫ ਟਿਕਟ ਲੱਗੀ ਆ। ਤੇ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਆਏ ਹਾਂ ਚੰਡੋਲਾਂ ਝੂਲਣ। ਚੰਡੋਲ ਜੀ ਆ ਇੱਥੇ ਇੱਕ, ਤੇ ਹੈਗੀ Barcelona ਦੇ ਵਿੱਚ ਹੀ ਆ। ਦੇਖਦੇ ਆ ਟਿਕਟ ਵਗੈਰਾ ਕਿੰਨੀ ਕੁ ਦੀ ਲੱਗਦੀ ਆ ਤੇ ਕਿੰਨਾ ਟਾਈਮ ਬੰਦਾ ਵਿੱਚ ਬਹਿੰਦਾ। ਦੇਖਦੇ ਆ, ਸਾਰਾ ਕੁਝ ਦੱਸਾਂਗੇ ਕਿੱਦਾਂ ਦੀ ਆ, ਵਧੀਆ ਬੈਠਣਾ ਚਾਹੀਦਾ ਵਿੱਚ ਜਾਂ ਨਹੀਂ, ਕੀ ਪੈਸੇ ਲਾ ਕੇ ਨੇ ਉਹਦੇ ਵਿੱਚ ਚੜ੍ਹਨਾ ਚਾਹੀਦਾ, ਝੂਟੀ ਲੈਣੀ ਚਾਹੀਦੀ। ਬੱਚੇ ਵੀ ਆਪਣੇ ਨਾਲ ਹੀ ਆ। ਬਾਕੀ ਚੰਡੋਲ ਆਹ ਏਰੀਆ, ਇੱਥੋਂ ਚੜ੍ਹਦੀਆਂ ਇਹ, ਤੇ ਵਿੱਚ ਬਹਿ ਕੇ ਦੇਖਦੇ ਆ ਹਿਸਾਬ ਕਿਤਾਬ ਕਿਹੋ ਜਿਹਾ ਗਾ। ਪਹਿਲੀ ਵਾਰ ਆਏ ਆ ਅੱਜ ਅਸੀਂ ਇੱਥੇ, ਦੇਖਦੇ ਆ Barcelona Spain ਇੱਥੇ ਦਾ, ਤੇ ਨਾਲ ਦੀ ਨਾਲ ਤੁਸੀਂ ਵੀ enjoy ਕਰੋ। ਦੇਖਦੇ ਆ ਅੱਗੇ ਚੱਲ ਕੇ ਹੁਣ। ਹੋਪ ਸੋ ਵਧੀਆ ਹੋਊਗਾ, ਹਨਾ ਗਲੀਨ? ਟੀ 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 ਜਿਹੜੇ ਰਾਤ ਨੂੰ ਬੋਲਦੇ ਆ ਕ੍ਰਿਕਟ ਜੇ, ਉਹ ਇੱਥੇ ਦਿਨੇ ਹੀ ਬੋਲਣ ਲੱਗੇ ਪਿਆ, ਬੜਾ ਰੌਲਾ ਪਾਇਆ ਸੜਕ ਤੇ। ਉਹ ਜੇ ਇੱਥੋਂ ਚੰਡੋਲ ਚੜ੍ਹਨਾ ਹੁਣ ਅਸੀਂ, ਆ ਸਾਹਮਣੇ ਇੱਥੇ ਘਰ ਜਿਹਾ, ਇੱਥੋਂ ਚੜ੍ਹਦੀ ਆ। ਆਹ ਦਫ਼ਤਰ ਆ ਸਾਹਮਣੇ ਇਹਨਾਂ ਦਾ। ਪੂਰਾ ਟ੍ਰੈਫਿਕ ਹੈਗਾ, ਗੱਡੀਆਂ ਖੜ ਗਈਆਂ। ਹੁਣ ਅਸੀਂ ਚੱਲੇ ਹਾਂ ਅੰਦਰ। ਹਰਪ੍ਰੀਤ ਪਤਾ ਨਹੀਂ ਕਿੱਥੇ ਗਿਆ। ਗੁਰਮਨ ਤੇ ਹਰਪ੍ਰੀਤ ਕਿੱਧਰ ਗਏ? ਅੰਦਰ ਨੇ। ਲੱਗਿਆ ਹੋਇਆ ਟਿਕਟ ਦਾ ਸਾਈਨ। ਇੱਧਰ ਨੂੰ ਚੱਲੇ ਆਂ ਜੀ ਉੱਪਰ ਨੂੰ। ਏਦਾਂ ਆਉਂਦੇ ਟੈਂਪੂ ਭਰ ਭਰ ਕੇ। ਬਲਵੀਰ ਆ ਜਾ, ਖੜ ਜਾ ਪੁੱਤ। ਆਹ ਟੂਰ ਬੱਸ ਇੱਥੇ ਚੱਲਦੀ Barcelona ਦੇ ਵਿੱਚ। ਤੁਸੀਂ Barcelona ਟੂਰ ਲੈਣਾ, ਇਹਦੀ ਟਿਕਟ ਲੈ ਲਓ। ਅਸੀਂ ਉਰੇ ਦੇਖਦੇ ਆ ਸਾਡੇ ਬੰਦੇ ਕਿੱਥੇ ਆ ਗਏ। ਤਾਂ ਪਾਣੀ ਵੇਚਣ ਵਾਲੇ ਖੜੇ ਆ। ਹੈਂ, ਲੈ ਇੱਧਰ ਮੂੰਹ ਕਰੀ, ਵੀਡੀਓ ਬਣਾ ਤੇਰੀ। ਹਾਈ, ਚੱਲ ਚੱਲ। ਪਤਾ ਨਹੀਂ ਗੁਰਮਨ ਤੇ ਮਾਮਾ ਖੋ ਹੀ ਗਏ। ਮੈਂ ਦੇਖਿਆ ਇੱਧਰ ਨੂੰ ਆਉਂਦੇ ਤਾਂ ਮੈਂ ਦੇਖਿਆ ਉਹ।
ਨਹੀਂ ਹੈ ਨਹੀਂ ਇੱਥੇ ਤਾਂ। ਆ ਵੀ ਆਹ ਟਿਕਟ ਕਾਊਂਟਰ, ਇੱਥੋਂ ਟਿਕਟਾਂ ਲੈਣੀਆਂ ਨੇ। ਪਰ ਹੁਣ ਸਾਡੇ ਬੰਦੇ ਖੋ ਗਿਆ ਕਿ ਸਾਨੂੰ ਉਹ ਲੱਭਣੇ ਪੈਣੇ ਆ ਪਹਿਲਾਂ, ਕਿੱਧਰ ਗਏ ਬੰਦੇ। ਉਹ ਟਿਕਟਾਂ ਲਈ ਬੈਠਾ, ਉਧਰ ਹੀ ਚੜ ਜਾਣਾ ਕਿਤੇ। ਲੱਭ ਗਏ ਬੰਦੇ ਸਾਡੇ, ਅੰਦਰ ਨੇ, ਅਸੀਂ ਬਾਹਰ ਹੀ ਲੱਭੀ ਜਾਂਦੇ ਆ। ਆਹ ਖੜੇ ਆ। ਹਾਂ, ਆ ਚੱਲੀਆਂ ਜੀ ਇੱਥੋਂ ਤੇ ਆਹ ਸਾਡੀ ਟਿਕਟ ਆਈ ਆ। ਆਹ ਟਿਕਟ ਲੱਗੀ ਆ ਸੋਲਾਂ ਯੂਰੋ ਦੀ ਆਉਣ ਜਾਣ ਦੀ। ਬਾਕੀ ਅੱਗੇ ਚੱਲ ਕੇ ਦੇਖਦੇ ਆ। Vent vent her vent.
ਬੈਠ ਹਾਰ ਗੁਲੀਨ ਬੈਠ।
Vi ska gå allesammans. ਨਾ ਘੁੰਮਦੇ ਆ ਭਾਈ।
ਲੈ ਦੇ ਦੋ ਟਿਕਟਾਂ ਨੂੰ।
ਹਾਂ, ਆ ਕੱਲੀ ਜਾਣਗੇ।
ਹੋਰ ਜਿੰਨੇ ਦੋ ਦੋ ਜਾਣੇ
ਓਕੇ, ਫਿਰ ਆਪਾਂ ਅੱਗੇ ਉਹਨੂੰ ਫੜ ਲੈਨੇ ਆ ਆਪਣੀ।
ਅੱਗੇ ਹੋ ਜਾਂਦੇ ਆ ਕੇ ਜਾ ਕੇ
ਅੱਗੇ ਹੋ ਜਾਓ ਇੱਧਰ, ਸਟਾਪ ਨਹੀਂ ਹੁੰਦੀ।
ਉੱਥੇ ਉੱਥੇ ਰੁਕ ਵੀ ਸਕਦੇ ਆ, ਕਹਿੰਦਾ ਮੀਰਾ ਦੂਰ, ਪਤਾ ਨਹੀਂ ਕਿਹੜਾ ਮੀਰਾ ਦੂਰ ਆ ਉੱਥੇ।
ਆਹ ਚੱਲੀ ਆ ਜੀ, ਅਸੀਂ ਚੜ੍ਹ ਗਏ ਫਟਾਫਟ। ਉਹ ਰੋਕਦਾ ਨਹੀਂ, ਉਹ ਘੁੰਮੀ ਜਾਂਦੀ ਦੇ ਵਿੱਚ ਹੀ ਕਹਿੰਦੇ ਬੈਠਣਾ ਗਾ।
ਨਹੀਂ, ਆਪਾਂ ਆਹ ਟਿਕਟ ਸਾਂਭ ਕੇ ਰੱਖਣੀ ਆ ਹੁਣ।
ਦੇ ਦੋ ਦੇ ਦੋ ਮੈਨੂੰ।
ਅੱਛਾ, ਇਹ ਸਾਂਭ ਕੇ ਰੱਖਣੀ ਆ ਨਾ।
ਹਾਂ, ਆਹ ਚੱਲੀ ਆ। ਯਾ ਹੈਲੋ ਗਲੀਨ, Hvor skal du nå?
ਅੱਛਾ।
Du skal gå opp, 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 opp.
ਇਹ ਗੁਰਮਨ।
ਯਾ ਹੋ ਗਈ ਓਏ, ਗਈ ਓਏ, ਗਈ ਓਏ। ਇੱਥੇ ਉਹ ਉੱਪਰ ਚੜ ਜਾਣੀ ਹੈ ਜੀ ਇਹ।
ਪੂਰਾ ਪਾਣੀ।
ਓਏ ਤਰੀਕ ਹੈਗੀ
ਅਰੇ ਤੇਰੀ।
ਆੜੇ ਤਰੀਕ ਤਰੂਰੀ ਆਈ, ਚੜ ਗਈ ਜਹਾਜ਼ ਵਾਂਗੂ ਤਾਂ ਓ Barcelona.
ਕਿੱਡਾ ਵੱਡਾ ਨਾ।
ਓਏ ਯਾ ਓਏ ਪੁਲਿਸ, ਪੁਲਿਸ।
ਯਾ।
ਲਓ ਜੀ, ਆ ਥੱਲੇ ਦੇਖੋ ਤੇ ਸਾਹਮਣੇ ਦੇਖੋ, ਬੱਲੇ ਬੱਲੇ ਬੱਲੇ। ਉਹ ਜਾ ਰਹੇ ਨੇ ਉਧਰ ਨੂੰ ਲੋਕ ਹੈ।
ਪਾਪਾ,
ਯਾ ਯਾ ਹੀ ਹਾਰਡ ਹੈ।
Har du det nå?
ਯਾ ਲਿੱਤ। ਗੁਰਮਨ, ਗੁਰਮਨ, ਹਾਈ ਹਾਈ।
Pappa, Guru pappa,
ਹਾਂ, ਤਾਂ ਮੇਰਾ ਫੜਿਆ ਹੋਇਆ ਨਹੀਂ।
ਨਿਆਣੇ ਹਾਈ ਰਿਸਕ।
ਥੱਲੇ ਕੀ ਆ ਓਏ?
Og jeg så Det på den siden her.
ਹੈਂ ਕੁਲੀਨ ਟਿੱਕੇ ਬੈਠੇਗੀ?
ਆ ਹੈ Barcelona ਦਾ ਨਿਸ਼ਾਨ ਸੇ ਮਾਨਾ ਨਾ, ਸਾਰਾ Barcelona
ਆਰਾਮ ਨਾਲ ਬਹਿ ਜਾ ਪੁੱਤ, ਸੱਟ ਸੁੱਟ ਨਾ ਲੱਗ ਜੇ ਇੱਥੇ। ਯਾ ਸਾਰਾ Barcelona ਦੀਂਦਾ।
ਵਾਓ।
ਹਮ, ਇੱਧਰ ਨੂੰ ਵੀ ਆ। ਯਾ ਯਾ ਪੁੱਤ, ਮੈਨੂੰ ਡਰ ਲੱਗਦਾ, ਆਪਾਂ ਕਦੇ ਬੈਠੇ ਨਹੀਂ ਇਹ ਚੀਜ਼ਾਂ ਤੇ।
ਵਾਓ।
ਬਿਊਟੀਫੁਲ ਆ, ਸੋਹਣਾ ਨਾ।
ਵਾਹ, ਕਿੱਡਾ ਵੱਡਾ Barcelona ਨਾ।
Bye.
ਤੇ ਜਾਣੀ ਆ।
ਬੀਚ ਵੱਲ ਨੂੰ ਜਾਊਗੀ।
ਹਾਂ।
ਜਿਹੜੀ ਬੀਚ ਉੱਪਰ ਫਿਰਦੀਆਂ ਸੀ, ਉਹ ਲਾਲ ਲਾਲ ਜੀਆਂ ਸੀ।
ਨਾ, ਇੱਥੇ ਹੀ ਸੋਚੀ ਨਹੀਂ ਤਾਂ।
ਹੈਂ, ਇੱਥੇ ਹੀ ਮੁੜਦੇ ਆ। ਹਾਂ, ਤੇ ਇੱਧਰ ਨੂੰ ਜਾਂਦੀਆਂ ਹਰਪ੍ਰੀਤ।
ਨਹੀਂ ਨਹੀਂ, ਉਹ ਤੇ ਜਾਂਦੀ ਆ ਤੇ ਗਾਹਾਂ ਜਾਂਦੀ, ਮੋੜ ਤਾਂ ਨਹੀਂ ਮੋੜਦੇ।
ਨਹੀਂ ਜਾਂਦੇ ਜਾਂਦੇ।
ਇੰਨੇ ਕੁ ਪੈਸੇ ਲੈ ਗਏ, ਇਹ ਤਾਂ ਗਲਤ ਗੱਲ ਹੈ।
ਤੇ ਇੱਥੋਂ ਆ ਗਿਆ ਮੋੜ ਜੀ। ਹੁਣ ਇਹ ਹੌਲੀ ਹੌਲੀ ਮੋੜਦੇ ਆ ਤਾਂ ਕਿ ਸੱਟ ਨਾ ਲੱਗੇ ਕਿਸੇ ਦੇ। ਆ ਇੱਥੇ ਇਕੱਠੀਆਂ ਹੋ ਗਈਆਂ।
ਸੱਟ ਨਾ ਲੱਗੇ।
ਹੋਰ ਜਦੋਂ ਇਹ ਤੇਜ਼ ਏਦਾਂ ਚੱਲਦੀਆਂ ਨਾ, ਫਿਰ ਇਹ ਡਿੱਗ ਜਾਂਦੀਆਂ, ਇਹ ਵਿੰਗੇ ਟੇਢੀ ਹੋ ਜਾਂਦੀਆਂ। ਆਹ ਦੇਖ, ਤਾਂ ਹੀ ਇੱਥੋਂ ਹੁਣ ਆਰਾਮ ਨਾਲ ਲੰਘ ਰਿਹਾ ਇਹ। ਨਾਈ ਨਾਈ ਇੱਕ ਨੋ।
ਹੂੰ।
ਇਹ ਹੈਗਾ ਵਿੱਚ ਦੀ ਸਟਾਪ, ਬੱਸ ਸਟਾਪ ਆਪਾਂ ਕਹਿੰਦੇ ਇੱਕ ਸਟਾਪ ਆ ਗਿਆ ਵਿੱਚ ਦੀ। ਤੇ ਹੁਣ ਇਹ ਦੁਬਾਰੇ ਚੱਲ ਪਈ ਆਪਦੀ ਸਪੀਡ ਤੇ।
ਇਹ ਆ ਗਿਆ ਨੈਕਸਟ।
ਹੁਣ ਪਾ ਲਈ ਵੱਡੇ ਸਪੀਡ ਤੇ ਇਹਨੇ।
ਵੱਡੀ ਸਪੀਡ
ਫੇਰ ਉੱਪਰ ਨੂੰ ਚੱਲੀ ਆ ਇਹ, ਫੇਰ ਉੱਪਰ ਨੂੰ ਚੱਲੀ ਆ ਓਏ
ਮੈਂ ਨੈਕਸਟ ਸਟਾਪ।
ਵਾਹ।
ਓਏ।
ਓਏ ਸੇ ਗੁਰਮਾਨ, ਤੇਰੇ ਪਿੱਛੇ ਦੇਖ, ਪਿੱਛੇ ਦੇਖ, ਕਿੰਨਾ ਵਧੀਆ ਵਿਊ ਹੈ ਨਾ।
ਯਾਰ, ਆਹ ਕਿੰਨੇ ਉੱਚੇ ਬੈਠੇ ਆ ਲੋਕ ਇੱਧਰ ਵੀ ਹੈ ਯਾਰ।
ਵਾਓ,
ਬੀਚ ਵੀ ਆ ਗਈ, ਉਹ ਬੀਚ ਵੀ ਆ ਗਈ ਸਾਰੀ।
ਬੀਚ ਬੀਚ ਹਾਂ ਜੀ।
ਬੜੀ ਇੱਥੇ ਕਿਹੜੀ ਪੁੱਤ ਵੀਡੀਓ ਆਜੂ ਤੇਰੀ? ਇੱਥੇ ਕਿਹੜੀ ਵੀਡੀਓ ਆਜੂ?
ਵਾਓ,
ਇੱਧਰ ਮੂੰਹ ਕਰੀ, ਮੂੰਹ ਕਰੀ।
ਜੇ ਕੱਲ ਰੁਕਦੇ ਨਾ, ਮੇਰੇ ਕੋਲ ਟਾਈਮ ਹੁੰਦਾ, ਉਹ ਤੱਕ ਲੈ ਕੇ ਜਾਣਾ ਸੀ ਉਹ ਪਹਾੜੀ ਤੇ।
ਯਾਰ ਯਾਰ
ਗੁਰਲੀਨ ਦਾ ਹੈ।
ਉਧਰ ਵੀ ਗਏ ਹਾਂ ਅਸੀਂ।
Bye-bye, suckers. Bye, suckers. Bye-bye, suckers. Bye-bye, you suckers.
ਸਾਰਾ Barcelona ਦੀਂਦਾ ਪਿੱਛੇ।
Bye-bye.
Beach ਵੀ ਆ ਗਈ। ਨਸਤੇ ਸਟੇਸ਼ਨ ਇੱਥੋਂ ਮੁੜਦੀਆਂ ਮੈਨੂੰ ਲੱਗਦਾ ਹੁਣ ਅੱਗੇ ਜਾਂਦੀ ਹੁਣ।
ਇਹ ਮੁੜ ਕੇ ਆ ਰਹੀਆਂ। ਆ ਲੈ, ਥੱਲੇ ਕਿੰਨਾ ਸੋਹਣਾ ਹੋਇਆ ਫਲਾਵਰ।
ਟੈਲੀ ਹੈ ਵੀ।
ਗੁਰਲੀਨ, ਇੱਧਰ ਨੂੰ ਦੇਖੀ ਬੱਚੇ ਬੱਚੇ।
ਇੱਥੇ ਖੜ ਕੇ।
ਚਲੋ ਚਲੋ, ਤੇ ਅਸੀਂ ਉਤਰ ਗਏ ਇੱਥੇ। ਉਹ ਕਹਿੰਦੇ ਵੀ ਉਤਰ ਜਾਓ, ਇੱਥੇ ਕੁਛ ਦੇਖ ਲਓ। ਤੇ ਹੁਣ ਅਸੀਂ ਚੱਲੇ ਆ ਇੱਧਰ ਕੈਸਟਲ, ਕਹਿੰਦੇ ਵੀ ਕੈਸਟਲ ਦੇਖ ਸਕਦੇ ਹੋ ਕੋਈ। ਆਪਾਂ ਇੱਥੇ ਦੇਖਦੇ ਹਾਂ ਘੁੰਮ ਘੰਮ ਕੇ ਕੀ ਆ ਹੁਣ। ਚਲੋ ਜੀ, ਹੁਣ ਅਸੀਂ ਇੱਥੇ ਆ ਕੇ ਦੇਖਦੇ ਆਂਗੇ। ਆਹ ਝੰਡਾ ਇਹਨਾਂ ਦਾ ਹਰਪ੍ਰੀਤ, Spain ਦਾ, ਕਤਲੋਨੀਆ ਦਾ ਹੈ। ਓਕੇ, ਕਤਲੋਨੀਆ ਦਾ ਝੰਡਾ ਬਈ ਇਹ।
ਪਹਿਲਾਂ ਆਪਾਂ ਇੱਧਰ ਆ ਗਏ ਸੀ ਨਾ,
ਪਤਾ ਨਹੀਂ,
ਇੱਧਰ ਮੁੜ ਕੇ ਗਏ ਹੋਣੇ ਥਾਂ ਤੇ।
ਨਹੀਂ ਨਹੀਂ, ਏਡੀ ਦੂਰ ਤਾਂ ਕਿੱਥੇ ਆ ਹਰਪ੍ਰੀਤ ਆਪਾਂ। ਤੇ ਆਹੋ, ਨਹੀਂ, ਇੱਧਰ ਨਹੀਂ ਆਏ ਸੀ, ਇਹ ਕੈਸਟਲ ਤੇ ਥੋੜੀ ਆਏ ਸੀ ਆਪਾਂ। ਤੇ ਗੁਰਲੀਨ ਦੀ ਹਾਫ ਟਿਕਟ ਲੱਗੀ ਆ ਤੇ ਬੱਚਿਆਂ ਦੀ ਫਰੀ।
ਆਹ ਦੇਖੋ, ਪੁਰਾਣੀ ਤੋਪ ਰੱਖੀ ਹੈ ਨਾ ਕਿਤੇ, ਪੁਰਾਣੇ ਰਿਵਾਜ।
ਉਹ ਤੋਪ ਓਏ ਗੁਰਮਨ, ਇੱਧਰ ਆਈ ਪੁੱਤ, ਇੱਕ ਮਿੰਟ ਤੋਪ ਦੇਖੀਏ, ਫੋਟੋ ਖਿੱਚੀ ਆਇਓ ਤੁਹਾਡੀ।
ਗੁਰਮਨ,
ਇੱਕ ਤੋਪ ਹੋਰ ਆ ਗਈ, ਬੜੇ ਪੁਰਾਣੇ ਹਿਸਾਬ ਦੀ ਆ। ਬਾਕੀ ਇੱਧਰ ਦੇਖਦੇ ਆ ਕੀ ਆ। ਖੜ੍ਹ ਜਾਓ, ਗੋਦੀ ਚੱਕ ਕੇ ਦਿਖਾਉਣਾ ਨੂੰ ਇੱਕ ਮਿੰਟ। ਆਹ ਵਿਊ ਆਉਂਦਾ ਉੱਪਰ ਚੜ੍ਹ ਕੇ, ਬੜਾ ਸੋਹਣਾ। ਆਹ ਦੇਖ ਇੱਧਰ। ਆਹ ਕੈਸਟਲ ਆ, ਇੱਥੇ ਜਾਣਾ ਅੰਦਰ ਹਨਾ। ਆਹ ਦਿਖਾਇਆ ਹੋਇਆ ਕਿੱਡਾ ਵੱਡਾ ਕੈਸਟਲ ਆ ਇਹ। ਤੋਪਾਂ ਬੜੀਆਂ ਖੜੀਆਂ ਇੱਥੇ ਲੜਾਈ ਵਾਲੀਆਂ ਹਨਾ।
ਨਾਲ ਵਾਧੂ ਹੈ।
ਆਹੋ।
ਉੱਪਰ ਵੀ ਉਹ ਰੱਖੀ ਹੋਰ।
ਆਹੋ, ਇੱਕ ਉਹ ਦੂਜੀ ਰੱਖੀ ਆ ਮਿਲਟਰੀ ਵਾਲੀ, ਉਹ ਖੜੀ ਆ। ਇਹ ਬਾਰਡਰ ਸੀ ਪੁਰਾਣੇ ਜ਼ਮਾਨੇ 'ਚ ਇੱਥੇ Barcelona ਤੇ। ਆਹੋ, ਬਾਰਡਰ ਹੀ ਆ ਨਾ, ਸਮੁੰਦਰ ਨੇੜੇ ਆ, ਤਾਂ ਹੀ ਜਿੱਥੇ ਫਿਰ ਚਲਾਉਂਦੇ ਹੋਣਗੇ ਜਾਂ ਕੋਈ ਅਟੈਕ ਕਰਦਾ ਹੋਣਾ।
ਆ ਵੀ ਆਪਣੀ
ਦੇਖ ਕੇ ਦੇਖ ਕੇ ਪੁੱਤ।
ਆ ਵੀ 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 ਆ। ਯੈਸ,
ਹੈਂ, ਸੁਣੀ ਕਿਹਦਾ ਹੀ ਹੋ ਗਈ। ਗੁਰਲੀਨ, where are you?
ਦੇਖੋ ਪਾਪਾ
ਓਏ ਓਏ ਓਏ, ਉੜ ਗਈ ਉੜ ਗਈ ਉੜ ਗਈ
ਵਾਓ,
ਗੁਰਮਨ, ਦੇਖੋ ਦੇਖੋ,
ਉੜ
ਯਾ
ਇੱਥੇ ਦੇਖੋ ਤੇ ਦੇਖੋ, ਥੱਲੇ ਦੇਖੋ, ਥੱਲੇ।
ਗਈ।
ਹਾਂ, ਆ ਵੀ ਕਿਲਾ ਜਿਹਾ ਥੱਲੇ Barcelona ਦਾ Spain. Yes, your life.
ਆ ਗੱਡੀ, ਕਾਰ ਜੀ ਉੱਥੇ ਗਈ ਸੀ,
ਹੈਂ,
ਕਾਰ ਤਾਂ ਇੱਥੇ ਖੜੀ ਹੈ ਇੱਥੇ।
ਉੱਥੇ ਗਈ ਯਾਰ।
ਓਏ,
ਦੇਖਣ ਸਾਡਾ ਕੁਛ।
ਇਹਦੇ ਨੂੰ ਸੌ ਸਾਲ ਲੱਗਣਾ ਇਹਨੂੰ ਕੰਪਲੀਟ ਹੋਣ ਨੂੰ।
ਹਜੇ ਹੋਰ
ਉਹ ਤੋਂ ਆਏ ਆਪਾਂ।
ਕਿੰਨਾ ਜੰਗਲ ਜੰਗਲ ਆ ਇੱਥੇ ਨਾ।
ਉਹ ਜਿੱਥੇ ਝੰਡਾ ਲੱਗਾ ਹੈ ਹਨਾ।
ਹਾਂ,
ਬਾਹਰ ਤਾਂ ਲੋਕਾਂ ਨੇ ਇੱਥੇ ਲਾਈਆਂ ਗੱਡੀਆਂ ਆ ਲਾਈਨ ਤੇ।
ਆਹ ਜਿਹੜਾ ਉਹ
ਕੁੱਤਿਆਂ ਨਹੀਂ ਹੁੰਦਾ ਜਿਹੜਾ ਨਿਕਲ ਜਾਂਦਾ।
ਉੱਥੇ ਲਾ ਸਕਦੇ ਪਾਰਕਿੰਗ ਹਰੀ ਤੇ ਲਾ ਸਕਦੇ ਉੱਥੇ।
ਹੂੰ
ਮੰਮਾ ਕਿੰਨੀ ਮੋਟੀ ਲੱਗਦੀ, ਝੱਗਾ ਤੇ ਝੱਗਾ ਜਿਹਾ ਢਿੱਲਾ ਜਿਹਾ ਪਾਇਆ ਤੇ।
ਤੇ ਆਪਣੀ ਡਾਈਟ ਸੈੱਟ ਕਰ ਦੇ ਵੀ ਤੂੰ, ਮੇਰੀ ਡਾਈਟ ਬਹੁਤ ਖਰਾਬ ਆ।
ਖਾ ਲਓ, ਮਰ ਜਾਣਾ ਇੱਕ ਦਿਨ, ਖਾ ਜਾਓ, ਮੈਂ ਬਸ ਇਹੀ ਕੰਮ ਹੈ ਇਹਦਾ ਕੋਲੇ।
ਨਹੀਂ, ਸਲਾਦ ਜ਼ਿਆਦਾ ਖਾਓ, ਵਧੀਆ ਚੀਜ਼ਾਂ ਖਾਓ, ਖੀਰੇ ਖਾਣ ਦੀ ਆਦਤ।
ਇਹਦਾ ਨਾਂ ਕਰ।
In six hundred meters, use the left lane to take the B ten, Ronda Litoral.